ਦੀ ਕੀ ਫਤਿਹ ਦਾਸ ਨਵਦੀਪ ਸਿੰਘ ਫਤੇਗੜ ਸਾਹਿਬ ਤੋਂ ਪਿਛਲੇ ਲੰਘੇ 12 ਤਰੀਕ ਤੋਂ ਜਦੋਂ ਸਾਨੂੰ ਰਾਤ ਨੂੰ ਪਤਾ ਲੱਗਿਆ ਦੇਰ ਰਾਤ ਪੌਣੇ 10 ਦੇ ਕਰੀਬ ਸਾਨੂੰ ਕਿਸੇ ਸਿੰਘ ਨੇ ਫੋਨ ਕੀਤਾ ਵੀ ਇੱਥੇ ਇੱਕ ਫਿਲਮ ਦੀ ਸ਼ੂਟਿੰਗ ਚੱਲ ਰਹੀ ਹੈ ਭਗਤ ਸਦਨਾ ਜੀ ਦੀ ਜਿਹੜੀ ਮਸਜਿਦ ਇੱਥੇ ਮਸਜਿਦ ਹੈ ਵੀ ਉਹਦੇ ਵਿੱਚ ਸ਼ੂਟਿੰਗ ਚੱਲ ਰਹੀ ਹੈ ਅਸੀਂ ਮੌਕੇ ਤੇ 15 ਮਿੰਟ ਚ ਮੈਂ ਇੱਥੇ ਪਹੁੰਚ ਗਿਆ ਆਉਂਦੇ ਦੇਖਿਆ ਮੈਂ ਉੱਥੇ ਇੱਕ ਬੌਂਸਰ ਖੜੇ ਸੀਗੇ ਬੌਂਸਰਾਂ ਨੇ ਸਾਡੇ ਨਾਲ ਹੱਥੋਪਾਈ ਕਰਨ ਦੀ ਕੋਸ਼ਿਸ਼ ਕੀਤੀ ਮੈਂ ਕਿਹਾ ਵੀ ਤੁਸੀਂ ਪਹਿਲਾਂ ਸਭ ਤੋਂ ਪਹਿਲਾਂ ਮੈਨੂੰ ਦੱਸੋ ਤੁਹਾਨੂੰ ਪਰਮਿਸ਼ਨ ਦੇਤੀ ਤੁਹਾਨੂੰ ਪਤਾ ਇਹਦਾ ਇਤਿਹਾਸ ਕੀ ਹੈ ਅੱਜ ਤੁਸੀਂ ਇੱਥੇ ਭਗਤ ਸਦਨਾਜੀ ਦੀ ਮਸਜਿਦ ਤੇ ਕਰ ਰਹੇ ਹੋ ਕੱਲ ਨੂੰ ਪੰਜਾਬ ਸਰਕਾਰ ਦੇ ਅਧੀਨ ਆਉਂਦਾ ਟੋਡਰਮਲ ਹਵੇਲੀ ਜੇ ਅੱਜ ਤੁਸੀਂ ਉਰੇ ਕਰ ਰਹੇ ਹੋ ਤਾਂ ਕੱਲ ਨੂੰ ਫਿਰ ਤੁਸੀਂ ਉੱਥੇ ਵੀ ਕਰੋਗੇ ਤੇ ਇਹ ਅੰਨੇ ਬੈਠੇ ਨੇ ਉਹ ਜਿਹੜੇ ਇਹਨੂੰ ਪਰਮਿਸ਼ਨ ਦੇਣ ਵਾਲੇ ਨੇ ਮੈਂ ਤਾਂ ਇਹ ਕਹਿਣਾ ਵੀ ਉੱਥੇ ਸ਼੍ਰੋਮਣੀ ਕਮੇਟੀ ਨੂੰ ਮੈਂ ਤਾਂ ਗੁਜਾਰਸ਼ ਕਰਦਾ ਹੱਥ ਬੰਨ੍ਹ ਕੇ ਵੀ ਜਿਹੜੀ ਇਹਨਾਂ ਦੀ ਜਿਹੜੀ ਸਾਂਭ ਸੰਭਾਲ ਹੈ ਜਿਹੜੀ ਇੱਥੇ ਦੀ ਜਿਹੜੇ ਭਗਤ ਜਿਨ੍ਹਾਂ ਦੀ ਜਿਹੜੀ ਬਾਣੀ ਹੈ ਸਾਡੇ ਗੁਰੂ ਆਪਣੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ ਤੇ ਇੱਕ ਟੋਡਰਮਲ ਹਵੇਲੀ ਜੀ ਇਹ ਸ਼੍ਰੋਮਣੀ ਕਮੇਟੀ ਦੇ ਅੰਡਰ ਆਵੇ ਇਹਨਾਂ ਨੂੰ ਦਿੱਤੀ ਜਾਵੇ ਤਾਂ ਕਿ ਇਤਿਹਾਸਕ ਦੀ ਜਿਹੜੀ ਸਾਡਾ ਉਹ ਹੈ ਇਤਿਹਾਸ ਹੈ ਉਹਦੇ ਨਾਲ ਕੋਈ ਹਰੇਕ ਬੰਦਾ ਚੱਕ ਕੇ ਮੂੰਹ ਚੱਕ ਕੇ ਇੱਥੇ ਆ ਜਾਂਦਾ ਤੁਸੀਂ ਦੇਖ ਸਕਦੇ ਹੋ ਇੱਕ ਜਿੰਦਾ ਇੱਥੇ ਚੌਂਕੀਦਾਰ ਹੈ ਦਸਰ ਮੇ ਤਾਂ ਪਤਾ ਲੱਗਿਆ ਵੀ ਇੱਕ 9 ਤੋਂ 5 ਤੱਕ ਇੱਥੇ ਇੱਕ ਬੰਦਾ ਰਹਿੰਦਾ ਜੀ ਤੇ ਉਹਦੀ ਜ਼ਿੰਮੇਵਾਰੀ ਬਣਦੀ ਆ ਤੁਸੀਂ ਇਹ ਇੱਥੇ ਬਾਹਰਲੇ ਪਾਸੇ ਇੱਕ ਇਹਨਾਂ ਨੇ ਬੋਰਡ ਲਾਇਆ ਹੋਇਆ ਵੀ ਅਸੀਂ ਇੱਥੇ 5000 ਰੁਪਏ ਜੁਰਮਾਨਾ ਕਰਾਂਗੇ ਇੱਥੇ ਆ ਕੇ ਸ਼ਰਾਬੀ ਕੁਆਬੀ ਦਾਰੂ ਵੀ ਪਿੰਦੇ ਨੇ ਰਾਤ ਨੂੰ ਕਈ ਵਾਰ ਸਾਨੂੰ ਫੋਨ ਕਰਦੇ ਨੇ ਤੇ ਉਸ ਤੋਂ ਬਾਅਦ ਇਹ ਜਿਹੜਾ ਗੇਟ ਹੈ ਇਹ ਗੇਟ ਦੀ ਜੰਜੀਰ ਇੱਕ ਚੌਂਕੀਦਾਰ ਹੈ ਅੰਦਰ ਤੁਸੀਂ ਦੇਖ ਸਕਦੇ ਹੋ ਕਬੂਤਰਾਂ ਨੇ ਬਿਠਾਂ ਕਰ ਕਰਕੇ ਬੁਰਾ ਹਾਲ ਕੀਤਾ ਹੋਇਆ ਹੈ ਇਹ ਪ੍ਰਾਤਤ ਵਿਭਾਗ ਇਸ ਤਰ੍ਹਾਂ ਸੰਭਾਲ ਕਰਦਾ ਹੈ ਪੁਰਾਣੀਆਂ ਇਮਾਰਤਾਂ ਦੀ ਤੇ ਅਸੀਂ ਮੰਗ ਕਰਦੇ ਹਾਂ ਪੂਰਜੋਰ ਮੰਗ ਕਰਦੇ ਹਾਂ ਵੀ ਇਸ ਨੂੰ ਗੰਭੀਰਤਾ ਨਾਲ ਲਿਆ ਜਾਵੇ ਅਤੇ ਜਿਹੜੀ ਬਣਦੀ ਕਾਰਵਾਈ ਹੈ ਉਸ ਫਿਲਮ ਦੇ ਪ੍ਰੋਡਿਊਸਰ ਤੇ ਡਾਇਰੈਕਟਰ ਤੇ ਕੀਤੀ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜਿਹੜੀ ਆਪਾਂ ਮੇਰੇ ਪਿੱਛੇ ਆ ਤੁਸੀਂ ਦੇਖ ਰਹੇ ਹੋ ਇਹ ਇਤਿਹਾਸਿਕ ਮਸਜਿਦ ਹੈ ਇੱਥੇ ਆਪਾਂ ਇਕੱਤਰ ਇਸ ਵਾਸਤੇ ਹੋਏ ਆ ਕਿ ਮੁਸਲਿਮ ਭਾਈਚਾਰੇ ਸਿੱਖ ਭਾਈਚਾਰੇ ਦੇ ਵਿੱਚ ਇਸ ਦਾ ਬਹੁਤ ਭਾਰੀ ਰੋਸ ਪਾਇਆ ਜਾ ਰਿਹਾ ਹੈ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਫਿਲਮ ਹੈ ਜਿਹੜੀ ਪਿੱਟ ਸਿਆ ਪਾਇਆ ਉਹਦੀ ਸ਼ੂਟਿੰਗ ਇੱਥੇ ਹੋਈ ਹੈ ਇਸਲਾਮ ਕਦੇ ਵੀ ਮਸਜਿਦ ਦੇ ਵਿੱਚ ਸ਼ੂਟਿੰਗ ਕਰਨ ਦੀ ਇਜਾਜ਼ਤ ਨਹੀਂ ਦਿੰਦਾ ਤੇ ਇਸ ਮਾਮਲੇ ਦੇ ਵਿੱਚ ਅਸੀਂ ਮਤਲਬ ਆਪਣਾ ਵਿਰੋਧ ਪ੍ਰਦਰਸ਼ਨ ਕਰ ਰਹੇ ਹਾਂ ਤੇ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਇਸ ਮਾਮਲੇ ਦੇ ਵਿੱਚ ਜਦੋਂ ਸਾਨੂੰ ਪਤਾ ਲੱਗਿਆ ਕਿ ਇੱਥੇ ਕਿਸੇ ਫਿਲਮ ਦੀ ਸ਼ੂਟਿੰਗ ਹੋ ਰਹੀ ਹੈ ਤਾਂ ਇਸ ਦਾ ਇਹ ਪੂਰੇ ਦਾ ਪੂਰਾ ਮਾਮਲਾ ਅਸੀਂ ਸ਼ਾਹੀ ਮਾਮ ਸਾਹਿਬ ਦੇ ਧਿਆਨ ਵਿੱਚ ਲਿਆਂਦਾ ਗਿਆ ਤੇ ਉਹਨਾਂ ਨੇ ਸਾਨੂੰ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਨੇ ਐਸਐਸਪੀ ਸਾਹਿਬ ਨੂੰ ਫਤੇਗੜ ਸਾਹਿਬ ਨੂੰ ਵੀ ਦਰਖਾਸਤ ਦਈ ਤੇ ਡੀਸੀ ਸਾਹਿਬ ਨੂੰ ਵੀ ਇਹ ਦਰਖਾਸਤ ਦਈ ਜੀ ਕੀ ਮੰਗ ਕਰਦੇ ਤੁਸੀਂ ਅਸੀਂ ਮੰਗ ਕਰਦੇ ਆ ਕਿ ਦੋਸ਼ੀਆਂ ਦੇ ਖਿਲਾਫ ਜਾਂਚ ਕਰੀ ਜਾਵੇ ਤੇ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਵੇ ਜਿਹੜੇ ਮਤਲਬ ਸਮੇਂ ਦੇ ਅਨਸਾਰ ਮਤਲਬ ਸਮੇਂ-ਸਮੇਂ ਤੇ ਜੋ ਅਤਤ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੇ ਨੇ ਲੋਕ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋ ਕਰੀ ਜਾਵੇ। ਜਿਸ ਨੂੰ ਬੀਸੀ ਨੂੰ ਮੰਗ ਪੱਤਰ ਦਿੱਤਾ ਹੈ ਤੇ ਇਹਦੀ ਜਿਹੜੀ ਪਰਮਿਸ਼ਨ ਹੈ ਉਹ ਵੀ ਤਾਂ ਸਰਕਾਰ ਸਰਕਾਰ ਵੱਲੋਂ ਹੀ ਹੁੰਦੀ ਹੈ। ਪ੍ਰਸ਼ਾਸਨ ਨੇ ਦਿੱਤੀ ਹੋਗੀ ਪਰਮਿਸ਼ਨ। ਦੇਖੋ ਇਹਨਾਂ ਕੋਲ ਪੁਰਾਤਨ ਵਿਭਾਗ ਦੀਆਂ ਕੁਝ ਪਰਮਿਸ਼ਨਾਂ ਦੱਸਦੇ ਨੇ ਕਿ ਪੁਰਾਤਨ ਵਿਭਾਗ ਦੀਆਂ ਕੁਝ ਪਰਮਿਸ਼ਨਾਂ ਸਿਗੀਆਂ ਪਰ ਪੁਰਾਤਨ ਵਿਭਾਗ ਨੂੰ ਸਿਰਫ ਔਰ ਸਿਰਫ ਇਹਦੀ ਦੇਖਰੇਖ ਵਾਸਤੇ ਕਰਿਆ ਜਾਂਦਾ। ਜਦੋਂ ਕਿ ਮਾਮਲਾ ਇਹ ਸਾਡਾ ਧਾਰਮਿਕ ਹੋ ਜਾਂਦਾ ਤਾਂ ਉੱਥੇ ਮੇਰੇ ਖਿਆਲ ਦੇ ਵਿੱਚ ਪੁਰਾਤਨ ਵਿਭਾਗ ਨੂੰ ਇੱਕ ਪਾਸੇ ਰੱਖ ਕੇ ਸਾਰੇ ਭਾਈਚਾਰਿਆਂ ਦੀਆਂ ਧਾਰਮਿਕ ਭਾਵਨਾ ਨੂੰ ਥੇਸ ਪਹੁੰਚਦੀ ਹੈ ਤਾਂ ਉਸ ਤੇ ਖਾਸ ਗੱਲ ਆ ਜਾਂਦੀ ਹੈ ਕੀ ਨਾਮ ਹੈ ਜੀ ਤੁਹਾਡਾ ਨਾਜ਼ਮ ਅਲੀ ਹਾਂ ਜੀ ਮੇਰਾ ਨਾਮ ਮੁਹੰਮਦ ਸੁਲਮਾਨਾ ਮੰਡੀ ਗੁਬਿੰਦਗੜ ਤੋਂ ਆਇਆ ਹਾਂ ਔਰ ਮੈਂ ਕਹਿਣਾ ਚਾਹੂੰਗਾ ਕਿ ਜਿਹੜਾ ਕੁਸ਼ੂਰੇ ਹੋਇਆ ਮਸਤੀ ਦੇ ਵਿੱਚ ਉਹ ਬਹੁਤ ਗਲਤ ਹੋਇਆ ਜਿਵੇਂ ਉਪਰਾਤਨ ਜਿਹੜਾ ਵਿਭਾਗ ਹੈ ਉਹਨਾਂ ਨੂੰ ਕਹਿੰਦੇ ਪਰਮਿਸ਼ਨ ਦਿੱਤੀ ਆ ਆ ਭਾਈ ਜੀ ਨੇ ਸਹੀ ਗੱਲ ਕਹੀ ਉਹਨਾਂ ਨੂੰ ਪਰਮਿਸ਼ਨ ਸਿਰਫ ਦੇਖਰੇਖ ਦੀ ਆ ਨਾ ਕਿ ਉਹਰੇ ਸ਼ੂਟਿੰਗ ਕਰਾਉਂਦੀ ਮੈਂ ਪ੍ਰਸ਼ਾਸਨ ਨੂੰ ਇਹੀ ਗੁਜਾਰਿਸ਼ ਕਰੂੰਗਾ ਕਿ ਇਹ ਤੇ ਜਲਦ ਜਲਦ ਕਾਰਵਾਈ ਕੀਤੀ ਜਾਵੇ ਅਸੀਂ ਮੰਗ ਕਰਦੇ ਹਾਂ ਜਿਹੜੀ ਫਿਲਮ ਦੀ ਸ਼ੂਟਿੰਗ ਹੋਈ ਆ ਉਸ ਦੇ ਵਿੱਚ ਜਿਹੜਾ ਸੀਨ ਆ ਉਹ ਕੱਟਿਆ ਜਾਵੇ ਨਹੀਂ ਤਾਂ ਅਸੀਂ ਪ੍ਰਦਰਸ਼ਨ ਕਰਾਂਗੇ ਜੇ ਨਾ ਕੱਟਿਆ ਗਿਆ ਤਾਂ ਅਸੀਂ ਇਹਦਾ ਪੂਰਾ ਮੁ슬림 ਭਾਈਚਾਰਾ ਸਿੱਖ ਭਾਈਚਾਰਾ ਸਾਰਾ ਇਕੱਠੇ ਆ ਅਸੀਂ ਵਿਰੋਧ ਕਰਾਂਗੇ ਇਸ ਚੀਜ਼ ਦਾ ਆ ਮੈਂ ਬਹੁਤ ਸ਼ੁਕਰਗੁਜ਼ਾਰ ਆ ਭਾਈ ਸਾਹਿਬ ਦਾ ਮੈਂ ਨਾਮ ਨਹੀਂ ਜਾਣਦਾ ਨਵਦੀਪ ਸਿੰਘ ਨਵਦੀਪ ਸਿੰਘ ਜੀ ਦਾ ਜਿਨ੍ਹਾਂ ਨੇ ਵਿਰੋਧ ਕੀਤਾ ਰੋਕਿਆ ਔਰ ਇਹ ਟੈਂਟ ਸਾਰਾ ਉਹਨਾਂ ਦਾ ਜਿਹੜਾ ਸੈਟਅਪ ਆ ਉਹ ਬਾਹਰ ਕਢਵਾਇਆ ਬਹੁਤ ਬਹੁਤ ਧੰਨਵਾਦ ਆ ਸਾਰੇ ਸਿੱਖ ਭਾਈਚਾਰੇ ਦਾ ਜਿਹੜੇ ਸਾਡੇ ਨਾਲ ਮੋਢਾ ਮੋਢਾ ਮਲਾ ਕੇ ਖੜੇ ਨੇ ਔਰ ਅਸੀਂ ਪ੍ਰਸ਼ਾਸਨ ਨੂੰ ਹੀ ਮੰਗ ਕਰਦੇ ਆ ਡੀਸੀ ਸਾਹਿਬ ਐਸਐਸਪੀ ਸਾਹਿਬ ਨੂੰ ਕਿ ਤੁਸੀਂ ਇਸ ਦੇ ਸਖਤ ਕਾਰਵਾਈ ਕਰੋ ਔਰ ਫਿਲਮ ਦੇ ਵਿੱਚ ਜਿਹੜਾ ਸੀਨ ਲਿਆ ਗਿਆ ਨਾ ਮਸਜਿਦ ਦਾ ਉਹਨੂੰ ਹਟਵਾਇਆ ਜਾਵੇ ਬਹੁਤ ਬਹੁਤ ਧੰਨਵਾਦ ਹੁਣ ਜਿੱਦਾਂ ਸਾਰੇ ਵੀਰਾਂ ਨੇ ਦੱਸਿਆ ਤੁਹਾਨੂੰ ਵੀ ਅਸੀਂ ਕਿਉਂ ਇਕੱਠੇ ਹੋਏ ਆ ਔਰੇ ਕਿਉਂਕਿ ਜਿਹੜੀ ਇਹ ਮਸਜਿਦ ਦੇ ਵਿੱਚ ਬੇਅਦਵੀ ਕੀਤੀ ਆ ਠੀਕ ਆ ਜਿਹੜੇ ਸ਼ੂਟਿੰਗ ਕਰਨ ਵਾਲਿਆਂ ਨੇ ਤਾਂ ਬਹੁਤ ਹੀ ਮੱਦਬੱਦ ਦੀ ਘਟਨਾ ਆ ਤੇ ਮੈਂ ਪ੍ਰਸ਼ਾਸਨ ਤੋਂ ਬੇਨਤੀ ਇਹੀ ਕਰਦਾ ਆ ਕਿਉਂਕਿ ਇਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਕਿਉਂਕਿ ਕਿਸੇ ਵੀ ਮਰਿਆਦਾ ਦੀ ਭੰਗ ਕਰਨਾ ਬਹੁਤ ਹੀ ਗਲਤ ਗੱਲ ਆ ਸਿੱਖ ਭਾਈਚਾਰਾ ਚੈਦੀ Hindu ਭਾਈਚਾਰਾ ਚੈਦੀ ਮੁਸਲਮਾਨੀ ਚਾਰਾ ਆ ਠੀਕ ਆ ਜੋ ਵੀ ਧਾਰਮਿਕ ਸਥਾਨ ਨੇ ਸਾਰਿਆਂ ਦੇ ਸਾਂਝੇ ਨੇ ਤੇ ਸਾਰਿਆਂ ਦੀ ਰਿਸਪੈਕਟ ਇੱਜ਼ਤ ਕਰਨਾ ਆਪਣਾ ਫਰਜ਼ ਬਣਦਾ ਇਹਦੇ ਵਿੱਚ ਉਹਨਾਂ ਨੇ ਜੁੱਤੀਆਂ ਚੱਪਲਾਂ ਲੈ ਕੇ ਪਤਾ ਨਹੀਂ ਕੀ ਕੀ ਕੀਤਾ ਆ ਤਾਂ ਬਹੁਤ ਹੀ ਸ਼ਰਮਨਾਕ ਗੱਲ ਆ ਤੇ ਅਸੀਂ ਸਾਡੇ ਸ਼ਾਹੀ ਇਮਾਮ ਸਾਹਿਬ ਦੀ ਨੌਲੇਜ ਚ ਆ ਗੱਲ ਐਸਐਸਪੀ ਸਾਹਿਬ ਦੀ ਵੀ ਨੌਲੇਜ ਚ ਠੀਕ ਆ ਐਸਐਸਪੀ ਸਾਹਿਬ ਨੇ ਵਿਸ਼ਵਾਸਨ ਦਿੱਤਾ ਆ ਵੀ ਜੋ ਬੰਦੀ ਕਾਰਵਾਈ ਹੋਗੀ ਵੀ ਉਹਨਾਂ ਤੇ ਕੀਤੀ ਜਾਊਗੀ ਤੇ ਮੈਂ ਇਹ ਭਾਈ ਜੀ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਆ ਜਿਹੜਾ ਸਾਡੇ ਸਿੱਖ ਪ੍ਰਧਾਨ ਜੀ ਨੇ ਆਪਣੇ ਜਿਨ੍ਹਾਂ ਨੇ ਉਰੇ ਆ ਕੇ ਰੋਕਣ ਦੀ ਕੋਸ਼ਿਸ਼ ਕੀਤੀ ਚਾਹੀਦੀ ਇਕੱਲੇ ਆਏ ਚਾਹੀਦੀ ਦੋ ਜਣੇ ਆਏ ਹਨ ਤੇ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਇਹਨਾਂ ਨੇ ਦਿਲ ਦੇ ਵਿੱਚ ਇਦਾਂ ਦੀ ਕੋਈ ਚੀਜ਼ ਨਹੀਂ ਹੈਗੀ ਵੀ ਇਹ ਮਸਜਿਦ ਆ ਜਾਂ ਗੁਰਦੁਆਰਾ ਹੈ ਇਹਨਾਂ ਨੂੰ ਲੱਗਿਆ ਵੀ ਉਰੇ ਗਲਤ ਕੰਮ ਹੋ ਰਿਹਾ ਤਾਂ ਇਹਨਾਂ ਨੇ ਵਿਰੋਧ ਕਰਨਾ ਸਟਾਰਟ ਕੀਤਾ ਹੈ ਠੀਕ ਆ ਤੇ ਮੈਂ ਪ੍ਰਸ਼ਾਸਨ ਤੋਂ ਬੇਨਤੀ ਕਰਦਾ ਹਾਂ ਵੀ ਇਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਵਾਏ